ਤੇ ਕਹਿੰਦੇ ਹੁੰਦੇ ਆ ਨਾ ਜੀ ਕਲਾ ਵਰਤ ਰਹੀ ਆ, ਤੇ ਉਵੇਂ ਹੀ ਇਹ ਕਲਾ ਵਰਤ ਰਹੀ ਆ ਜੀ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਗੀ।
ਕੁਝ ਕੁ ਦਿਨਾਂ ਬਾਅਦ ਇੱਕ ਬਾਜ ਆ ਕੇ ਨਾ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਲੱਗ ਗਿਆ ਬੈਠਣ। ਉਹ ਬਾਜ ਬਾਰੇ ਇੱਕ ਦਿਨ ਕੇਹਰ ਸਿੰਘ ਨੇ ਸਾਡੇ ਪਾਪਾ ਨੂੰ ਕਿਹਾ, ਆ ਜਿਹੜਾ ਬਾਜ ਹੈ ਨਾ, ਇਹ ਐਵੇਂ ਨਹੀਂ ਆਉਂਦਾ।
ਸ਼ਹੀਦਾਂ ਦੇ ਪਰਿਵਾਰ ਦਾ ਅਸੀਂ ਦੇਣ ਨਹੀਂ ਦੇ ਸਕਦੇ। ਭਾਈ ਕੇਹਰ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਭਾਈ ਸਤਵੰਤ ਸਿੰਘ ਜੀ, ਸ਼ਹੀਦਾਂ ਨੂੰ ਸਦਾ ਸਿਰ ਝੁਕਦਾ ਸੀ, ਸਦਾ ਸਿਰ ਝੁਕਦਾ ਰਹੂਗਾ।
ਬਈ ਕੋਈ ਹੈ ਗੁਰੂ ਦਾ ਸਿੱਖ ਜਿਹੜਾ ਉੱਠੂ, ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਊ?
ਸਰਕਾਰ ਦੀਆਂ ਤਾਂ ਨੀਂਦਾਂ ਉੱਡ ਗਈਆਂ ਜੀ, ਤਿੰਨਾਂ ਦਿਨਾਂ 'ਚ ਖਾਲਸੇ ਨੇ ਪਲਟਾ ਪਲਟਤਾ।
ਉਹਨਾਂ ਨੇ ਸਾਧ ਸੰਗਤ ਜੀ 18 ਅਕਤੂਬਰ ਨੂੰ ਅੰਮ੍ਰਿਤ ਛਕਿਆ ਤੇ 31 ਅਕਤੂਬਰ ਨੂੰ ਇੰਦਰਾ ਗਾਂਧੀ ਮਾਰਤੀ।
ਅੱਜ 40 ਸਾਲਾਂ ਬਾਅਦ ਫੇਰ ਸਮਾਂ ਫਰੀਦਕੋਟ ਦੇ ਲੋਕਾਂ ਕੋਲੇ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਇੱਥੋਂ ਜਿਤਾ ਕੇ ਉਹ ਲੋਕ ਸਭਾ ਦੇ ਵਿੱਚ ਪਹੁੰਚਾਉਣ।
ਵੱਡੀ ਲੀਡ ਤੇ ਫਰੀਦਕੋਟ ਤੋਂ ਭਾਈ ਪੰਥ ਦੀ ਜਿੱਤ ਹੋਊਗੀ, ਸਿੱਖ ਕੌਮ ਦੀ ਜਿੱਤ ਹੋਊਗੀ।
ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਸਭ ਮੇਰੇ ਬਾਰੇ ਜਾਣਦੇ ਹੀ ਹੋ ਕਿ ਦਾਸ ਸਰਬਜੀਤ ਸਿੰਘ ਖਾਲਸਾ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਇੰਦਰਾ ਗਾਂਧੀ ਤੋਂ ਲਿਆ ਸੀ।
ਸ਼ਹੀਦਾਂ ਸਾਡੀ ਫਤਿਹ, ਬੋਲੇ ਸੋ ਨਿਹਾਲ।
ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਤੋਂ ਬਾਅਦ ਜਦ ਸਾਡੇ ਡੈਡੀ ਦੇਖਣ ਗਏ ਨਾ, ਦਰਸ਼ਨਾਂ ਨੂੰ ਗਏ, ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ, ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਬਈ ਇੰਦਰਾ ਗਾਂਧੀ ਨੇ ਆਹ ਕੀ ਕੀਤਾ। ਸਾਧ ਸੰਗਤ, ਘਰੇ ਜਾ ਕੇ ਜਦੋਂ ਉਹਨਾਂ ਨੇ ਕੇਹਰ ਸਿੰਘ ਨਾਲ ਗੱਲ ਕੀਤੀ ਨਾ, ਜਿਹੜੇ ਉਹਨਾਂ ਦੇ ਫੁੱਫੜ ਸੀ, ਉਹਨਾਂ ਨੇ ਜਦ ਸਾਰੀ ਕਹਾਣੀ ਦੱਸੀ ਬਈ ਮੈਂ ਜੋ ਹਾਲ ਦੇਖਿਆ ਹੈ, ਟੈਂਕਾਂ ਤੇ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਦਾ ਜੋ ਹਾਲ ਕੀਤਾ ਹੈ, ਮੈਂ ਬਿਆਨ ਨਹੀਂ ਕਰ ਸਕਦਾ। ਕਹਿੰਦੇ ਦੋਹਾਂ ਨੇ ਜਦੀ ਮਨ ਬਣਾ ਲਿਆ ਬਈ ਇਹਦਾ ਬਦਲਾ ਆਪਾਂ ਹੀ ਲੈਣਾ ਹੈ ਹੁਣ ਅਕਾਲ ਤਖਤ ਸਾਹਿਬ ਦਾ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਸਾਡੇ ਡੈਡੀ ਸੀ, ਉਹਨਾਂ ਦੀ ਡਿਊਟੀ ਵੀ ਇੰਦਰਾ ਗਾਂਧੀ ਨਾਲ ਸੀ ਤੇ ਅਸਲਾ ਵੀ ਉਹਨਾਂ ਕੋਲ ਹੁੰਦਾ ਸੀ।
ਸਾਧ ਸੰਗਤ, ਉਹਨਾਂ ਨੇ ਫਿਰ ਸਲਾਹ ਕੀਤੀ ਵੀ ਇੱਕ ਸਿੰਘ ਨੂੰ ਹੋਰ ਰਲਾਇਆ ਜਾਵੇ ਜਿਹੜਾ ਉੱਥੇ ਡਿਊਟੀ ਕਰਦਾ ਹੈ। ਉਹਨਾਂ ਨੇ ਫਿਰ ਸਤਵੰਤ ਸਿੰਘ ਨੂੰ ਰਲਾਇਆ। ਸਾਧ ਸੰਗਤ, ਕੁਝ ਕੁ ਦਿਨਾਂ ਬਾਅਦ ਇੱਕ ਬਾਜ ਆ ਕੇ ਨਾ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਲੱਗ ਗਿਆ ਬੈਠਣ। ਬੜੀ ਚਰਚਾ ਹੋਈ ਹੁੰਦੀ ਸੀ ਉਹਦੀ ਦਿੱਲੀ 'ਚ, ਸ਼ਾਇਦ ਸਿਆਣਿਆਂ ਨੂੰ ਪਤਾ ਹੋਊਗਾ, ਬਜ਼ੁਰਗਾਂ ਨੂੰ। ਉਹ ਦੂਰਦਰਸ਼ਨ ਤੇ ਵੀ ਦਿਖਾਇਆ ਗਿਆ ਸੀ ਇੱਕ ਵਾਰੀ। ਸਾਧ ਸੰਗਤ, ਉਹ ਬਾਜ ਬਾਰੇ ਇੱਕ ਦਿਨ ਕੇਹਰ ਸਿੰਘ ਨੇ ਸਾਡੇ ਪਾਪਾ ਨੂੰ ਕਿਹਾ ਬਈ ਬੇਅੰਤ ਸਿੰਘ, ਆ ਜਿਹੜਾ ਬਾਜ ਹੈ ਨਾ, ਇਹ ਐਵੇਂ ਨਹੀਂ ਆਉਂਦਾ, ਇਹ ਗੁਰੂ ਦਾ ਸੁਨੇਹਾ ਲੈ ਕੇ ਆਉਂਦਾ ਹੈ। ਜਿਹੜਾ ਰੋਜ਼ ਆ ਕੇ ਨਿਸ਼ਾਨ ਸਾਹਿਬ ਤੇ ਬਹਿੰਦਾ ਹੈ ਨਾ, ਇਹਦੇ ਮਨ 'ਚ ਸੁਨੇਹਾ ਹੈ। ਉਹਨਾਂ ਨੇ ਪੁੱਛਿਆ ਕਿਹੜਾ ਸੁਨੇਹਾ? ਉਹਨਾਂ ਨੇ ਜਵਾਬ ਦਿੱਤਾ ਸੀ ਬਈ ਕੋਈ ਹੈ ਗੁਰੂ ਦਾ ਸਿੱਖ ਜਿਹੜਾ ਉੱਠੂ, ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਊ। ਸਾਧ ਸੰਗਤ, ਕੁਛ ਦਿਨਾਂ ਬਾਅਦ ਉਹੀ ਬਾਜ ਜਾ ਕੇ ਇੰਦਰਾ ਗਾਂਧੀ ਦੀ ਕੋਠੀ ਤੇ ਨਿੱਤ ਬਹਿ ਜਾਂਦਾ ਸੀ ਰੋਜ਼ ਹੀ। ਇੱਕ ਦਿਨ ਸਾਡੇ ਡੈਡੀ ਦੇ ਮਨ ਦੇ ਵਿੱਚ ਆਈ ਬਈ ਜੇ ਇਹ ਬਾਜ ਸੱਚੀ ਗੁਰੂ ਦਾ ਭੇਜਿਆ ਹੋਇਆ ਹੈ ਤਾਂ ਮੈਂ ਇਹਦੇ ਅੱਗੇ ਜਾ ਕੇ ਅਰਦਾਸ ਕਰੂੰਗਾ ਬਈ ਸਾਨੂੰ ਬਲ ਬਖਸ਼, ਇੰਦਰਾ ਗਾਂਧੀ ਤੋਂ ਬਦਲਾ ਲੈ ਸਕੀਏ। ਸਾਧ ਸੰਗਤ, ਉਹਨਾਂ ਨੇ ਜਦ ਇਹ ਜਾ ਕੇ ਅਰਦਾਸ ਕੀਤੀ, ਉਹਨਾਂ ਨੇ ਤੇ ਸਤਵੰਤ ਸਿੰਘ ਨੇ, ਉਹ ਬਾਜ ਉੱਡ ਕੇ ਕੋਲ ਆ ਗਿਆ। ਇਹ ਅਖਬਾਰਾਂ 'ਚ ਵੀ ਆਇਆ ਸੀ ਉਦੋਂ 84 'ਚ। ਉਸ ਤੋਂ ਬਾਅਦ ਇਹਨਾਂ ਨੇ ਜਦੀ ਕਹਿਤਾ ਬਈ ਹੁਣ ਟਾਈਮ ਨਹੀਂ ਪਾਉਣਾ ਆਪਾਂ, ਬਈ ਇਹਦਾ ਕੰਮ ਹੁਣ ਆਪਾਂ ਦਵਾ ਦਵ ਨਿਬੇੜ ਦਈਏ। ਉਹਨਾਂ ਨੇ ਸਾਧ ਸੰਗਤ ਜੀ 18 ਅਕਤੂਬਰ ਨੂੰ ਅੰਮ੍ਰਿਤ ਛਕਿਆ ਤੇ 31 ਅਕਤੂਬਰ ਨੂੰ ਇੰਦਰਾ ਗਾਂਧੀ ਮਾਰਤੀ। ਸਾਧ ਸੰਗਤ ਜੀ, ਜਦ ਇੰਦਰਾ ਗਾਂਧੀ ਤੁਰੀ ਆਉਂਦੀ ਸੀ ਨਾ, ਜਦ ਸਾਡੇ ਡੈਡੀ ਨੇ ਰਿਵਾਲਵਰ ਨੂੰ ਹੱਥ ਪਾਇਆ, ਉਹ ਕਹਿੰਦੀ ਬੇਅੰਤ ਸਿੰਘ ਇਹ ਕੀ ਕਰਦੇ ਹੋ? ਉਹਦੇ ਨਾਲ ਹੋਰ ਵੀ ਗਨਮੈਨ ਸੀ ਦੋ ਚਾਰ, ਹੋਰ ਛਤਰੀ ਛੁਤਰੀ ਵਾਲੇ ਸੀ, ਹੋਰ ਸੀ। ਜਦ ਉਹਨਾਂ ਨੇ ਰਿਵਾਲਵਰ ਕੱਢ ਕੇ ਤਾਣਿਆ, ਉਹ ਦੇਖ ਕੇ ਹੀ ਭੱਜ ਗਏ ਬਾਕੀ ਤਾਂ। ਉਹ ਕਹਿੰਦੀ ਬੇਅੰਤ ਸਿੰਘ ਇਹ ਕੀ ਕਰਨ ਲੱਗਿਆ ਤੂੰ? ਉਹਨਾਂ ਨੇ ਜਵਾਬ ਦਿੱਤਾ ਸੀ ਇੰਦਰਾ ਗਾਂਧੀ ਨੂੰ, ਬੀਬੀ ਤੇਰੇ ਤੋਂ ਅਕਾਲ ਤਖਤ ਸਾਹਿਬ ਦਾ ਬਦਲਾ ਲੈਣਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਲੱਗਿਆ ਮੈਂ ਤੇਤੋਂ।
ਸਾਡੇ ਨਾਲ ਕਬੱਡੀ ਕਮੈਂਟੇਟਰ ਨੇ ਰੁਪਿੰਦਰ ਜਲਾਲ, ਇਹਨਾਂ ਦੇ ਪਿੰਡ ਦੀ ਸੰਗਤ ਆ ਜਿਹੜੇ ਰਾਮਪੁਰਾ ਫੂਲ ਆਏ ਆ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਰੋਡ ਸ਼ੋਅ ਨਿਕਲਿਆ ਹੈਗਾ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਰੁਪਿੰਦਰ ਜੀ, ਕਿਵੇਂ ਲੱਗ ਰਿਹਾ ਹੈਗਾ ਮਾਹੌਲ ਫਰੀਦਕੋਟ ਹਲਕੇ ਦਾ?
ਬਹੁਤ ਚੜ੍ਹਦੀ ਕਲਾ ਜੀ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਆ, ਗੁਰੂ ਕਲਗੀਧਰ ਪਾਤਸ਼ਾਹ ਦੀ।
ਹਾਂਜੀ ਜੀ
ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਕਲਾ ਵਰਤ ਰਹੀ ਆ, ਤੇ ਉਵੇਂ ਇਹ ਕਲਾ ਵਰਤ ਰਹੀ ਆ ਜੀ।
ਜੀ,
ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਗਈ। ਬਹੁਤ ਵਧੀਆ ਜਿਹੜਾ ਪਿਛਲੇ 10 ਦਿਨਾਂ ਤੋਂ ਹੰਗਾਰਾ ਮਿਲਿਆ ਭਾਈ ਸਰਬਜੀਤ ਸਿੰਘ ਖਾਲਸਾ ਨੂੰ, ਤੇ ਇਹ ਸਾਡਾ ਫਰਜ਼ ਵੀ ਬਣਦਾ, ਕਿਉਂਕਿ ਸਾਡੇ ਲੋਕਾਂ ਨੇ ਬਹੁਤ ਕੁਝ ਹੰਢਾਇਆ 1984 ਦੇ ਵਿੱਚ, ਔਰ ਉਸ ਤੋਂ ਬਾਅਦ ਅਸੀਂ ਸੁਣਿਆ ਸੀ, YouTube ਤੇ ਦੇਖਿਆ ਹਨ, ਸਾਡੇ ਬਜ਼ੁਰਗਾਂ ਨੇ, ਸਾਡੇ ਮਾਂ-ਬਾਪ ਨੇ ਇਹ ਸਾਰਾ ਕੁਝ ਆਪਦੇ ਉੱਤੇ ਹੰਢਾਇਆ।
ਹੂੰ ਹੂੰ ਜੀ ਜੀ,
ਸਾਡੇ ਜਿਹੜੇ ਵੱਡੇ ਆ ਉਹਨਾਂ ਨੇ ਸਾਰਾ ਆਪਦੇ ਉੱਤੇ ਇਹ ਹੰਢਾਇਆ ਵੀ ਕਿੱਦਾਂ ਦਾ ਮਾਹੌਲ ਸੀ।
ਹੂੰ ਹੂੰ
ਔਰ ਇੱਕ ਬਹੁਤ ਉਸ ਸਮੇਂ ਜਿਵੇਂ ਆਪਾਂ ਕਹਿ ਦਈਏ ਵੀ ਜਦੋਂ ਇਹ ਕੰਮ ਹੋਇਆ 31 ਅਕਤੂਬਰ ਨੂੰ, ਭਾਈ ਬੇਅੰਤ ਸਿੰਘ ਜਥੇਦਾਰ ਜੀ ਨੇ ਇਹ ਕੀਤਾ ਕੰਮ, ਔਰ ਉਦੋਂ ਫਿਰ ਇੱਕ ਥੋੜ੍ਹੀ ਜਿਹੀ ਇੱਕ ਆਸ ਬੱਝੀ।
ਜੀ ਜੀ, ਹੂੰ
ਸੋ ਅੱਜ 40 ਸਾਲਾਂ ਬਾਅਦ ਫੇਰ ਸਮਾਂ ਫਰੀਦਕੋਟ ਦੇ ਲੋਕਾਂ ਕੋਲੇ ਵੀ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਨੇ ਜੀ ਨੂੰ ਇੱਥੋਂ ਜਿਤਾ ਕੇ ਉਹ ਲੋਕ ਸਭਾ ਦੇ ਵਿੱਚ ਪਹੁੰਚਾਉਣ ਔਰ ਆਪਣੇ ਜਿਹੜੇ ਕੰਮ ਨੇ ਉਹ ਉੱਥੇ ਹੋਣ।
ਹੂੰ ਹੂੰ ਜੀ। ਜਿਵੇਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ, ਜਿਵੇਂ ਅੱਜ ਸਾਡੀ ਇੰਟਰਵਿਊ ਹੁੰਦੀ ਹੈ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਜੀ ਨਾਲ, ਉਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਸਾਨੂੰ ਇਹ ਵੀ ਲੱਗ ਰਿਹਾ ਵੀ ਕਾਂਗਰਸ ਜਾਂ ਆਮ ਆਦਮੀ ਪਾਰਟੀ ਉਹ ਰਲਮੀ ਖੇਡ ਖੇਡ ਸਕਦੇ ਆ, ਇੱਕ ਪਰਦੇ ਦੇ ਪਿੱਛੇ ਦਾ ਸਮਝੌਤਾ, ਕਿਉਂਕਿ ਉਹਨਾਂ ਦਾ ਇੱਕ ਇੰਡੀਆ ਅਲਾਈਅੰਸ ਵੀ ਆ, ਪ੍ਰਧਾਨ ਮੰਤਰੀ ਕਿਹਨੂੰ ਬਣਾਉਣਾ ਕਿਹਨੂੰ ਨਹੀਂ, ਉਹਦੇ ਲਈ ਉਹਨਾਂ ਨੇ ਇੱਕ ਇੰਡੀਆ ਅਲਾਈਅੰਸ ਕੀਤਾ ਗਾ ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਸਮਝੌਤਾ, ਹਾਲਾਂਕਿ ਪੰਜਾਬ ਦੇ ਵਿੱਚ ਉਵੇਂ ਖੁੱਲ੍ਹ ਕੇ ਸਮਝੌਤਾ ਨਹੀਂ ਹੋ ਸਕਿਆ। ਉਹ ਕਿਵੇਂ ਦੇਖਦੇ ਹੋ ਜੇ ਉਹੋ ਜਿਹੀ ਚੀਜ਼ ਫਰੀਦਕੋਟ ਹੁੰਦੀ ਆ ਤਾਂ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ। ਹੁਣ ਤਾਂ ਲੋਕ ਆਪ ਮੁਹਾਰੇ ਹੋ ਚੁੱਕੇ ਆ, ਲੋਕ ਆਪਣਾ ਫਰਜ਼ ਸਮਝ ਕੇ ਸਾਰੀਆਂ ਪਾਰਟੀਆਂ ਨੂੰ ਛੱਡ ਕੇ।
ਹੂੰ
ਬਾਕੀ ਇੱਕ ਗੱਲ ਹੋਰ ਵੀ ਆ, ਤੁਰਿਆ ਚਾਹੇ ਜਿੱਥੇ ਕੋਈ ਮਰਜ਼ੀ ਫਿਰੇ, ਪਰ ਅਗਲਾ ਕਹਿੰਦਾ ਵੋਟ ਭਾਈ ਸਾਹਿਬ ਨੂੰ ਹੀ ਪਾਉਣੀ ਆ, ਗੰਨੇ ਨਿਸ਼ਾਨ ਤੇ ਮੋਹਰ ਲਾਉਣੀ ਆ, ਕਿਉਂਕਿ ਮਸਾਂ ਮੌਕਾ ਮਿਲਿਆ।
ਹੂੰ ਹੂੰ ਹੂੰ
ਠੀਕ ਆ, ਉਹ ਜਿੰਨਾ ਕਿਉਂਕਿ ਲੋਕਾਂ ਦੇ ਵਿੱਚ ਇੱਕ ਜਜ਼ਬਾ, ਇੱਕ ਵੱਖਰਾ ਜਜ਼ਬਾ ਦੇਖਣ ਨੂੰ ਮਿਲ ਰਿਹਾ, ਜਿਹੜਾ ਜਜ਼ਬਾ ਕਿਸਾਨ ਅੰਦੋਲਨ ਵੇਲੇ ਸੀਗਾ।
ਹੂੰ ਜੀ
ਆਪਣੀ ਉਦੋਂ ਵੀ ਇੰਟਰਵਿਊ ਹੋਈ ਸੀ, ਉਦੋਂ ਪਹਿਲੀ ਇੰਟਰਵਿਊ 'ਚ ਤੁਹਾਨੂੰ ਇਹ ਗੱਲ ਕਹੀ ਸੀ ਵੀ ਗੁਰੂ ਮਹਾਰਾਜ ਮਿਹਰ ਕਰੂਗਾ, ਬਾਬਾ ਜੀ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਲਾ ਵਰਤੂਗੀ, ਕਿਸਾਨ ਅੰਦੋਲਨ ਵੀ ਆਪਾਂ ਜਿੱਤ ਪ੍ਰਾਪਤ ਕਰਕੇ ਉੱਥੋਂ ਆਏ। ਤੇ ਅੱਜ ਵੀ ਤੁਹਾਨੂੰ ਇਹ ਕਹਿੰਦੇ ਆ ਵੀ ਜਿਹੜਾ ਮਰਜ਼ੀ ਨਾਲ ਰਲਿਆ ਫਿਰੇ, ਇੱਥੇ ਲੋਕਾਂ ਦੇ ਪਿਆਰ ਦੀ, ਲੋਕਾਂ ਦੇ ਸਤਿਕਾਰ ਦੀ ਔਰ ਸ਼ਹੀਦਾਂ ਨੂੰ ਇਹ ਜਿਹੜੀ ਜਿੱਤ ਆ ਉਹ ਸਮਰਪਿਤ ਹੋਊਗੀ।
ਹੂੰ ਜਿਵੇਂ ਲਗਾਤਾਰ ਸਰਕਾਰ ਦਾ ਵਿਰੋਧ ਵੀ ਚੱਲ ਰਿਹਾ, ਜੇ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਆ ਉਹਨਾਂ ਦਾ ਇੱਥੇ ਵੀ ਵਿਰੋਧ ਕੀਤਾ ਜਾਂਦਾ ਕੱਚੇ ਮੁਲਾਜ਼ਮਾਂ ਵੱਲੋਂ ਵੀ, ਸ਼ਹਿਰ ਨਿਵਾਸੀਆਂ ਵੱਲੋਂ ਵੀ, ਉਹ ਤੁਸੀਂ ਕਿਵੇਂ ਦੇਖਦੇ ਹੋ ਵੀ ਉਹ ਜਿਹੜੀਆਂ ਉਹ ਚੀਜ਼ਾਂ ਹੋ ਰਹੀਆਂ ਹੈਗੀਆਂ, ਸਰਕਾਰ ਕੰਮ ਨਹੀਂ ਕਰ ਸਕੀ ਤਾਂ ਹੋ ਰਿਹਾ ਹੈਗਾ, ਜਾਂ ਵੀ ਬਾਹਲਾ ਵੱਡੇ ਹੀ ਸੁਪਨੇ ਦਿਖਾਤੇ ਸੁਪਨੇ ਨਹੀਂ ਪੂਰੇ ਹੋਏ?
ਦੇਖੋ, ਭਗਵੰਤ ਸਿੰਘ ਜੀ ਮਾਨ ਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ ਪੰਜਾਬ ਦੇ ਲੋਕਾਂ ਨੂੰ ਔਰ ਕਿਤੇ ਨਾ ਕਿਤੇ ਉਹ ਉਮੀਦਾਂ ਤੇ ਉਹ ਆਪਣੀਆਂ ਤੇ ਖਰੇ ਨਹੀਂ ਉਤਰ ਸਕੇ।
ਜੀ, ਹੂੰ
ਇਸ ਕਰਕੇ ਉਹਨਾਂ ਨੂੰ ਥਾਂ ਥਾਂ ਤੇ ਜਿਹੜਾ ਵਿਰੋਧ ਦਾ ਸਾਹਮਣਾ ਉਹ ਕਰਨਾ ਪੈ ਰਿਹਾ।
ਜੀ,
ਔਰ ਜਾਂ ਤਾਂ ਵਾਅਦੇ ਹੀ ਓਨੇ ਕੁ ਕਰੋ ਹਨਾ ਵੀ ਜਿੰਨੇ ਕੁ ਆਪਾਂ ਪੂਰੇ ਕਰ ਸਕਦੇ ਹਾਂ।
ਹਾਂਜੀ, ਹੂੰ
ਸੋ ਇਸ ਤਰ੍ਹਾਂ ਦਾ ਵੀ ਜਿਹੜਾ ਮਾਹੌਲ ਆ ਉਹ ਬਣਦਾ ਲੋਕਾਂ ਦੇ ਦਿਲ ਦੇ ਵਿੱਚ। ਜੋ ਹੁਣ ਤੁਸੀਂ ਮੇਰੇ ਤੋਂ ਉਮੀਦ ਲਾਈ ਹੋਈ ਆ, ਆਪਾਂ ਕੋਈ ਕਿਸੇ ਬੰਦੇ ਤੋਂ ਉਮੀਦ ਲਾਉਂਦੇ ਆ ਤਾਂ ਉਮੀਦ ਤੇ ਖਰਾ ਨਹੀਂ ਉਤਰਦਾ, ਫਿਰ ਗੁੱਸਾ ਤਾਂ ਹੁੰਦਾ ਹੀ ਹੈ ਜੀ।
ਹੂੰ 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 ਹੂੰ। ਜਿਵੇਂ ਆਮ ਆਦਮੀ ਪਾਰਟੀ ਵੱਲੋਂ ਵੀ ਵੱਡਾ ਦਾਅਵਾ ਕੀਤਾ ਜਾਂਦਾ ਹੈਗਾ ਵੀ ਕਰਮਜੀਤ ਅਨਮੋਲ 1 ਲੱਖ ਵੋਟ ਦੇ ਉੱਤੇ ਜਿੱਤਣਗੇ, ਕੀ ਲੱਗਦਾ?
ਇਹ ਤਾਂ ਜੀ ਹੁਣ 4 ਜੂਨ ਦੱਸੂਗੀ ਵੀ 1 ਲੱਖ ਵੋਟ ਤੇ ਕੌਣ ਜਿੱਤਦਾਗਾ।
ਹਾਂ, ਕਿਉਂ ਜੀ, ਕੀ ਲੱਗਦਾ ਹੈ?
ਸਰਕਾਰ ਦੀਆਂ ਤਾਂ ਨੀਂਦਾਂ ਉੱਡ ਗਈਆਂ ਜੀ, ਤਿੰਨਾਂ ਦਿਨਾਂ 'ਚ ਖਾਲਸੇ ਨੇ ਪਲਟਾ ਪਲਟਤਾ।
ਹੂੰ ਹੂੰ ਹੂੰ
ਜਿਹੜੀ ਹਵਾ ਵਗ ਗਈ, ਨੇਰੀ ਵਗ ਗਈ। ਵੱਡੀ ਲੀਡ ਤੇ ਫਰੀਦਕੋਟ ਤੋਂ ਭਾਈ ਪੰਥ ਦੀ ਜਿੱਤ ਹੋਊਗੀ, ਸਿੱਖ ਕੌਮ ਦੀ ਜਿੱਤ ਹੋਊਗੀ।
ਹੂੰ
ਭਾਈ ਸਰਬਜੀਤ ਸਿੰਘ ਖਾਲਸਾ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ।
ਹੂੰ
ਸਾਰੀਆਂ ਪਾਰਟੀਆਂ ਛੱਡ ਕੇ ਲੋਕ ਧਰਮ ਨੂੰ ਵੋਟਾਂ ਪਾਉਣਗੇ, ਅਕਾਲ ਤਖਤ ਨੂੰ ਸਮਰਪਿਤ ਹੋ ਕੇ ਲੋਕ ਵੋਟਾਂ ਪਾਉਣਗੇ।
ਹੂੰ ਹੂੰ
ਵੱਡੀ ਲੀਡ ਨਾਲ ਫਰੀਦਕੋਟ ਤੋਂ ਅਸੀਂ ਕੌਮੀ ਏਰਗਾ ਲਿਆਵਾਂਗੇ।
ਹੂੰ। ਜਿਵੇਂ ਮੁੱਖ ਮੰਤਰੀ ਸਾਹਿਬ ਆਪਦੇ ਭਾਸ਼ਣਾਂ 'ਚ ਕਿੱਕਲੀ ਸੁਣਾਉਂਦੇ ਨੇ, ਵੱਡੇ ਵੱਡੇ ਕਲਾਕਾਰ ਇੱਥੇ ਆ ਰਹੇ ਆ, ਕਿਉਂਕਿ ਕਰਮਜੀਤ ਅਨਮੋਲ ਵੀ ਖੁਦ ਕਲਾਕਾਰ ਆ, ਉਹਨਾਂ ਦਾ ਪ੍ਰਭਾਵ ਲੋਕਾਂ ਦੇ ਉੱਤੇ ਰਹੂ ਕਲਾਕਾਰਾਂ ਦਾ?
ਬਿਲਕੁਲ ਨਹੀਂ ਰਹੂਗਾ ਜੀ। ਸ਼ਹੀਦਾਂ ਦੇ ਪਰਿਵਾਰ ਦਾ ਅਸੀਂ ਦੇਣ ਨਹੀਂ ਦੇ ਸਕਦੇ।
ਹੂੰ
ਭਾਈ ਕੇਹਰ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਭਾਈ ਸਤਵੰਤ ਸਿੰਘ ਜੀ, ਸ਼ਹੀਦਾਂ ਨੂੰ ਸਦਾ ਸਿਰ ਝੁਕਦਾ ਸੀ, ਸਦਾ ਸਿਰ ਝੁਕਦਾ ਰਹੂਗਾ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ, ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਦੀ ਡਿੱਠੀ ਪੱਗ ਨੂੰ ਸਿਰ ਤੇ ਰੱਖਿਆ।
ਹੂੰ ਜੀ ਜੀ
ਇਸ ਕਰਕੇ ਸਾਡੀ ਸਾਰੀ ਕੌਮ ਦਾ, ਸਾਰੇ ਧਰਮਾਂ ਦਾ ਫਰਜ਼ ਬਣਦਾ ਭਾਈ ਵੱਧ ਤੋਂ ਵੱਧ ਸਾਥ ਦਿਓ, ਕਿਸੇ ਵੀ ਧਰਮ ਨਾਲ ਕੋਈ ਧੱਕਾ ਨਾ ਹੋਊਗਾ।
ਹੂੰ ਹੂੰ
ਭਾਈ ਸਰਬਜੀਤ ਸਿੰਘ ਦਾ ਸਾਥ ਦਿਓ, ਵੱਡੀ ਲੀਡ ਨਾਲ ਬਾਈ ਜੀ ਜਿੱਤ ਹੋਊਗੀ, ਸਰਕਾਰ ਦੀਆਂ ਨੀਂਦਾਂ ਉੱਡ ਗਈਆਂ।
ਹੂੰ। ਜਿਹੜੇ ਬਾਈ ਜੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ 42,000 ਨੌਕਰੀਆਂ ਦੇਤੀਆਂ, ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ, ਬਿਜਲੀ ਬਿੱਲ ਮਾਫ ਆ, ਉਹਦਾ ਕਿਵੇਂ ਰਹਿਣ ਵਾਲਾ ਜੀ?
ਉਹ ਤਾਂ ਬਹੁਤ ਕੁਝ ਪਹਿਲਾਂ ਤੋਂ ਕਹਿੰਦੇ ਆਏ ਤੇ ਕਹਿੰਦੇ ਰਹਿਣਗੇ ਜੀ, ਕਹੀ ਜਾਂਦੇ ਆ, ਕਹਿਣ ਕਹਿਣ ਦੀਆਂ ਹੀ ਗੱਲਾਂ ਜੀ।
ਹੂੰ ਹੂੰ
ਕਿਹਨੂੰ ਨੌਕਰੀ ਦਿੱਤੀ ਹੈ ਕੋਈ ਵਿਖਾਓ ਤਾਂ ਸਹੀ ਜੀ, ਕਿੱਥੋਂ ਦੇ ਬੰਦੇ ਨੂੰ ਦਿੱਤੀ ਹੈ ਨੌਕਰੀ, ਕਿਹੜੀ ਨੌਕਰੀ ਦਿੱਤੀ ਹੈ ਜੀ?
ਹੂੰ। ਹਾਂਜੀ,
ਪਹਿਲੇ ਮੁਲਾਜ਼ਮਾਂ ਨੇ ਕੋਈ ਡੀਏ ਨਹੀਂ ਦਿੱਤਾ, ਕੋਈ ਕਿਸ਼ਤ ਨਹੀਂ ਦਿੱਤੀ, ਪੇ ਕਮਿਸ਼ਨ ਦੀ ਰਿਪੋਰਟ ਨਹੀਂ ਦਿੱਤੀ ਇਹਨਾਂ ਨੇ।
ਹਾਂ,
ਉਸ ਕਰਕੇ ਮੈਂ ਖੁਦ ਮੁਲਾਜ਼ਮ ਆ, ਰਿਟਾਇਰਮੈਂਟ ਆ, ਇਸੇ ਕਰਕੇ ਅਸੀਂ ਉਲਟ ਹੋਏ ਆ।
ਹੂੰ
ਪਰ ਅਸੀਂ ਇਹਨਾਂ ਨੂੰ ਪਾਈਆਂ, ਪਰ ਹੁਣ ਅਸੀਂ ਖਾਲਸਾ ਜੀ ਦੇ ਨਾਲ ਆ।
ਹਾਂ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਫਰੀਦਕੋਟ ਤੋਂ ਹੁੰਜਾ ਫਿਰ ਜਿੱਤ ਕਰਨੀ ਹੈ।
ਉਹ ਤਾਂ ਸ਼ੋਸ਼ੇ ਛੱਡਦੇ ਆ ਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਰਦੇ ਹੁੰਦੇ ਆ
ਹਾਂ
ਜਿੱਤ ਤੇ ਖਾਲਸੇ ਦੀ ਪੱਕੀ ਆ ਜੀ,
ਗਾਉਣ ਵਾਲੇ।
ਹਾਂਜੀ,
ਬਸ ਲੀਡ ਦੀ ਗੱਲ ਆ ਜੀ, ਲੀਡ 2 ਲੱਖ ਕਿੰਨਾ ਕਿੰਨੇ ਵੱਧਦੀ ਆ, ਬਸ ਜਿੱਤ ਸਾਡੀ ਪੱਕੀ ਆ ਜੀ।
ਲੱਖ ਪਲੱਸ ਲੀਡ ਹੋ ਜੂ ਖਾਲਸਾ ਜੀ ਦੀ।
ਹਾਂਜੀ ਜੀ, ਮੈਂ ਜੀ ਮੰਨ ਲਓ ਬਿਲਕੁਲ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ,
ਹੂੰ
ਸਾਰੇ ਨਗਰਾਂ 'ਚ ਬਹੁਤ
ਕਲੀਅਰ ਹੈ ਜੀ ਆ, ਜਿੱਤ ਸਾਡੀ ਕਲੀਅਰ ਹੈ ਜੀ।
ਇਹ ਕੌਮ ਦਾ ਮਸਲਾ ਜੀ, ਇਹ ਕੌਮ ਦਾ ਮਸਲਾ
ਹੂੰ
ਹਾਂਜੀ, ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੀਦਾ ਬੰਦੇ ਨੂੰ
ਹੈਗਾ, ਸਿੱਖ ਕੌਮ।
ਹੂੰ
ਕਿ ਤੂੰ ਵਾਅਦੇ ਪੂਰੇ ਕਰੇ ਆ ਤੇ ਤੈਨੂੰ ਡਲੇ ਕਿਉਂ ਪੈਣ?
ਹੂੰ ਹੂੰ
ਆ ਵੇਖੋ ਮੋੜਾਂ ਤੋਂ ਪਿੱਛੇ ਡਾਲਾ ਮਾਰਿਆ ਨੇ, ਉਹ ਆਪ ਕਰਦਾ ਸੀ ਐਂ ਕਰਕੇ, ਡਾਲਾ ਤੇ ਡਾਲਾ ਹੋਤਾ ਹੈ, ਉਹ ਡਲਾ ਚਲਾ ਕੇ ਦਿਖਾਤਾ ਲੋਕਾਂ ਨੇ।
ਹੂੰ ਹੂੰ ਹੂੰ। ਜਿਹੜੇ ਮੁੱਖ ਮੰਤਰੀ ਸਾਹਿਬ ਕਿੱਕਲੀ ਸੁਣਾ ਰਹੇ ਆ, ਤੀਰ ਛੱਡ ਰਹੇ ਆ, ਉਹਦਾ ਪ੍ਰਭਾਵ ਰਹੂ ਲੋਕਾਂ ਤੇ?
ਨਾ ਜੀ, ਉਹਦੇ ਤੇ ਕੋਈ ਰਹਿ ਗਿਆ ਬਸ ਕੁਛ ਨਹੀਂ ਜੀ।
ਹੂੰ
ਮੈਨੂੰ ਤਾਂ ਲੱਗਦਾ ਜੀ ਜਿਹੜੀ ਆ ਹੁਣ ਵੋਟ ਸਰਬਜੀਤ ਸਿੰਘ ਲੈ ਗਿਆ, ਉਹ ਤੋਂ ਅੰਮ੍ਰਿਤਪਾਲ ਲੈ ਜਾਊਗਾ ਜੀ।
ਹੂੰ
ਇਹਨਾਂ ਦੇ ਆਉਣੀ ਨਹੀਂ ਮੇਰੇ ਗੱਲ 'ਚ ਲੇਖੇ 'ਚ ਜੀ। ਬਹੁਤ ਲੋਕ ਅੱਕੇ ਪਏ ਆ ਜੀ, ਸਾਡੇ ਵਰਗੇ ਅੱਕੇ ਲੱਕੇ ਪਏ ਆ।
ਹੂੰ
ਨਸ਼ਾ ਆਮ ਹੋ ਗਿਆ ਜੀ,
ਹੂੰ। ਇਹਦਾ ਕਹਿੰਦੇ ਪਿੰਡਾਂ ਦੇ ਵਿੱਚ ਕਹਿੰਦੇ ਨਸ਼ਾ ਨਹੀਂ, ਕਰਪਸ਼ਨ ਨਹੀਂ, ਸਾਰਾ ਕੁਝ ਖਤਮ ਹੋ ਗਿਆ।
ਨਸ਼ਾ ਆਮ ਹੋ ਗਿਆ ਜੀ, ਵੱਧ ਗਿਆ ਜੀ, ਵੱਧ ਗਿਆ।
ਹਾਂ, ਰਿਸ਼ਵਤਖੋਰੀ।
ਅਸੀਂ ਆਪ ਰਿਸ਼ਵਤਖੋਰੀ ਦੀ ਗੱਲ ਸੁਣ ਲਓ ਜੀ, ਆ ਬਲਕਾਰ ਸਿੱਧੂ ਆ ਜੀ, ਸਾਡੇ ਜਲਾਲ ਚ ਬੂਟਾ ਸਿੰਘ ਨੇ ਬਹੁਤ ਜ਼ੋਰ ਲਾਇਆ ਸੀ, ਆੜਤੀ ਨੇ ਜੀ, ਸਿਰੇ ਦਾ ਪੈਸੇ ਵੀ ਲਾਏ ਸੀ ਉਹਨੇ। ਉਹ ਬੰਦੇ ਦੀ ਉਹਨੇ ਪਿੱਛੇ, ਜਿਹੜੇ ਬੰਦੇ ਮੂਹਰੇ ਲਾ ਕੇ ਤੁਰੇ ਸੀ ਉਹ ਪਿੱਛੇ ਕਰਤੇ, ਠੀਕ ਹੈ ਜੀ। ਨੌਵੇਂ ਬੰਦੇ ਨਾਲ ਜੁੜੇ, ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹ ਮੂਹਰੇ ਕਰੇ ਆ ਜੀ।
ਖਾਲਸਾ ਜੀ ਇੱਥੇ ਆਏ ਸੀਗੇ, ਰੋਡ ਸ਼ੋਅ ਸੀ, ਸੋ ਵੱਡਾ ਰੋਡ ਸ਼ੋਅ ਦੇ ਵਿੱਚ ਇਹ ਹੈਗਾ ਤਾਂ ਇਕੱਠ ਹੀ ਰੱਖਿਆ ਗਿਆ ਸੀਗਾ ਪਿੰਡ ਪਿੰਡ ਉਹਨਾਂ ਨੇ, ਪਰ ਜਿਵੇਂ ਵੱਡੇ ਰੋਡ ਸ਼ੋਅ ਦੇ ਵਿੱਚ ਬਦਲਿਆ ਤੇ ਇਹਨੇ ਇੱਕ ਹਿਸਾਬ ਦਾ ਲੋਕ ਕਹਿ ਰਹੇ ਨੇ ਵੀ ਇਹਨੇ ਪਾਸਾ ਪਲਟ ਦਿੱਤਾਗਾ ਫਰੀਦਕੋਟ ਲੋਕ ਸਭਾ ਹਲਕੇ ਦਾ।